ਇੱਥੋਂ ਤੱਕ ਅਵਾਰਾ ਪਸ਼ੂਆਂ ਦਾ ਮਸਲਾ ਇਹ ਇੱਕ ਬਹੁਤ ਵੱਡਾ ਮਸਲਾ। ਇਹ ਹਰ ਇੱਕ ਬੰਦਾ ਜਾਂ ਕੋਈ ਜਥੇਬੰਦੀ ਆ ਜਾਂ ਸਮਾਜ ਸੇਵੀ ਆ, ਕੋਈ ਇੱਕ ਦੂਜੇ ਤੇ ਚਿੱਕੜ ਸਿੱਟੀ ਜਾਂਦੇ ਆ। ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇੱਥੇ ਜਿਹੜਾ ਹੈਗਾ ਉਹ ਇਹ ਮਸਲਾ ਪੈਦਾ ਹੋਇਆ, ਕਿਉਂਕਿ ਜਿਹੜੀਆਂ ਅਮਰੀਕਨ ਗਾਈਆਂ ਆਈਆਂ, ਉਦੋਂ ਪਹਿਲਾਂ ਆਪਾਂ ਦੇਸੀ ਗਾਈਆਂ ਵਰਤਦੇ ਸੀ, ਕਦੇ ਕੋਈ ਅਵਾਰਾ ਛੱਡਦਾ ਹੀ ਨਹੀਂ ਸੀਗਾ, ਜਿਨ੍ਹਾਂ ਦੇ ਇੱਥੋਂ ਤੱਕ ਜਿਹੜੇ ਆ ਮੇਲ ਵੀ ਵਿਕਦੇ ਸੀਗੇ, ਫੀਮੇਲ ਨੇ ਤਾਂ ਵਿਕਣਾ ਹੀ ਵਿਕਣਾ, ਮੇਲ ਵੀ ਵਿਕਦੇ ਸੀ। ਪਰ ਸਰਕਾਰ ਨੇ ਗਲਤ ਨੀਤੀਆਂ ਲਿਆ ਕੇ ਸਾਡਾ ਜਿਹੜਾ ਭਾਰਤ ਦੇਸ਼ ਆ ਉਹ ਗਰਮ ਦੇਸ਼ ਹੈ, ਇਹ ਠੰਡੇ ਦੇਸ਼ ਦੀਆਂ ਜਿਹੜੀਆਂ ਜਿਹੜੀਆਂ ਗਾਵਾਂ ਇਹ ਆ ਸਾਡੇ ਗਰਮ ਦੇਸ਼ ਦੇ ਵਿੱਚ ਲਿਆ ਕੇ ਛੱਡੀਆਂ, ਜਿਨ੍ਹਾਂ ਦਾ ਦੁੱਧ ਵੀ ਬੇਕਾਰ ਹੈ, ਨਾ ਇਹਨਾਂ ਦੀ ਕੋਈ ਫੈਟ ਆਉਂਦੀ ਹੈ, ਦੋ ਢਾਈ ਤੋਂ ਵੱਧ ਫੈਟ ਨਹੀਂ ਆਉਂਦੀ, ਨਾ ਉਹਨਾਂ ਦੇ ਵਿੱਚ ਕੋਈ ਕੁਦਰਤੀ ਤੱਤ ਹੈ। ਲੋਕਾਂ ਨੇ ਜਿੰਨੀਆਂ ਵੀ ਇਹ ਪਾਲੀਆਂ ਸੀ ਗਾਈਆਂ, ਫਾਰਮ ਹਾਊਸ ਬਣਾਏ ਸੀਗੇ, ਸਾਰਿਆਂ ਦੇ ਇੱਥੋਂ ਤੱਕ ਜ਼ਮੀਨਾਂ ਵਿਕਣ ਤੱਕ ਗਈਆਂ ਫਾਰਮ ਹਾਊਸ 'ਤੇ ਜਿਹੜੇ ਉਹਨਾਂ ਦਾ ਸਾਜੋ ਸਮਾਨ ਅਤੇ ਗਾਈਆਂ ਤੇ ਜਿਹੜੀਆਂ ਅਖੀਰ 'ਤੇ ਭੰਗਦੇ ਭਾਣੇ ਗਈਆਂ। ਬਹੁਤ ਵੱਡੀ ਸਮੱਸਿਆ, ਇਹਨਾਂ ਨੂੰ ਰਲ ਕੇ ਹੱਲ ਕਰਨ ਦੀ ਲੋੜ ਆ। ਇਹਨਾਂ ਦਾ ਠੀਕ ਆ ਵੀ ਉਹ ਧਰਮ ਦੇ ਨਾਂ 'ਤੇ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ, ਪਰ ਸਮੱਸਿਆ ਜਿੱਥੇ ਧਰਮ ਦੇ ਨਾਂ ਵਾਲੇ ਵੀ ਕਹਿੰਦੇ ਕਹਿ ਰਹੇ ਆ ਜਾਂ ਕਿਸਾਨ ਵੀ ਕਹਿੰਦੇ, ਸਮੱਸਿਆਵਾਂ ਤਾਂ ਸਾਰੇ ਹੀ ਉਹ ਹੰਢਾ ਰਹੇ ਆ। ਹੁਣ ਰਾਤ ਬਰਾਤੇ ਥਾਂ ਥਾਂ 'ਤੇ ਗਊਆਂ ਸੜਕਾਂ 'ਤੇ ਬੈਠੀਆਂ ਹੁੰਦੀਆਂ, ਜਿਹੜਾ ਰਾਤ ਨੂੰ ਕਿਸਾਨਾਂ ਨੇ ਵੀ ਚੱਲਣਾ, ਦੁਕਾਨਦਾਰਾਂ ਨੇ ਵੀ ਚੱਲਣਾ, ਵਿਦਿਆਰਥੀਆਂ ਨੇ ਵੀ ਚੱਲਣਾ, ਕਿੱਡੇ ਵੱਡੇ ਐਕਸੀਡੈਂਟ ਹੁੰਦੇ ਆ। ਅਤੇ ਕਿਸਾਨ ਜਿਹੜੇ ਲੋਕ ਆ ਉਸ ਖੇਤਾਂ ਦੇ ਵਿੱਚ ਰਾਤ ਨੂੰ ਠੰਡਾਂ ਦੇ ਵਿੱਚ ਜਿਹੜੇ ਆ ਇੰਨੀ ਇੰਨੀ ਠੰਡ ਦੇ ਵਿੱਚ ਰਾਤ ਨੂੰ ਸੋਟੀਆਂ ਡਾਂਗਾਂ ਲੈ ਕੇ ਜਾਂ ਜਿਹੜੇ ਉਹ ਟੋਰਚਾਂ ਲੈ ਕੇ ਤੁਰੇ ਫਿਰਦੇ ਆ। ਜਦੋਂ ਕਿਸਾਨ ਆ, ਜਦੋਂ ਕਿਸਾਨ ਦੇ ਖੇਤ ਦੇ ਵਿੱਚ ਇਹ ਵੜਦੇ ਆ ਪਸ਼ੂ, ਅਤੇ ਅਸੀਂ ਉਹਨਾਂ ਨੂੰ ਗੁੱਸੇ 'ਚ ਆ ਕੇ ਡਾਂਗਾਂ ਮਾਰਦੇ, ਜਦੋਂ ਡਾਂਗ ਮਾਰ ਬੈਠੀ ਦਾ ਜਦੋਂ ਖੂਨ ਨਿਕਲਦਾ ਕੋਈ ਜਾਂ ਗਿੱਟੇ 'ਤੇ ਵੱਜ ਗਈ ਜਾਂ ਫਿਰ ਅਸੀਂ ਸਾਡਾ ਮਨ ਦੁਖੀ ਹੁੰਦਾ, ਅਸੀਂ ਉਹਨਾਂ ਦੇ ਪੱਟੀਆਂ ਕਰਦੇ ਹਾਂ, ਉਹਨਾਂ ਨੂੰ ਚੱਕ ਕੇ ਜਿਹੜਾ ਸੀਗਾ ਲਿਆ ਕੇ ਸਾਂਝੇ ਥਾਵਾਂ 'ਤੇ ਰੱਖਦੇ ਹਾਂ, ਕਈ ਵਾਰੀ ਸੜਕ 'ਤੇ ਡਿੱਗ ਪੈਂਦੀ ਹੈ ਅਤੇ ਅਸੀਂ ਜਿਹੜਾ ਹੈਗਾ ਉਹ ਉਹਨਾਂ ਦਾ ਇਲਾਜ ਵੀ ਕਰਦੇ ਹਾਂ, ਕਿਉਂਕਿ ਮਨ ਤਾਂ ਆਪਦਾ ਵੀ ਦੁਖੀ ਹੁੰਦਾ, ਉਹ ਵੀ ਇੱਕ ਜੀਵ ਆ, ਧਰਤੀ 'ਤੇ ਰਹਿਣ ਦਾ ਉਹਨਾਂ ਦਾ ਵੀ ਹੱਕ ਆ, ਪਰ ਇਹ ਸਰਕਾਰ ਦੀਆਂ ਗਲਤ ਨੀਤੀਆਂ ਇਹ।
ਸਰਕਾਰ ਵੱਲੋਂ ਕਾਓ ਸੈਸ ਲੈਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ ਹੈਗਾ, ਲੋਕਾਂ ਤੋਂ ਜਿਹੜਾ ਕਾਓ ਸੈਸ ਲਿੱਤਾ ਜਾ ਰਿਹਾ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰਾਂ ਦੇ ਵਿੱਚ ਜਿੰਨਾ ਵੀ ਹੈ ਆਪਣੇ ਕਿਸ ਮਕਸਦ ਵਾਸਤੇ ਸਾਡੇ ਤੋਂ ਫੰਡ ਲੈਂਦੀਆਂ ਜਾਂ ਸੈਸ ਜਾਂ ਟੈਕਸ ਕੁਛ ਵੀ ਅਸੀਂ ਕਹੀਏ ਉਹਨੂੰ, ਜਦੋਂ ਉਹ ਲੈਂਦੇ ਆ ਜਿਸ ਮਕਸਦ ਵਾਸਤੇ ਲਿਆਂਦਾ ਉਸ 'ਤੇ ਵਰਤਦੇ ਹੀ ਕੋਈ ਨਹੀਂ। ਉਹ ਆਪਣੇ ਬਹੁਤਾ ਇਸ ਤਰ੍ਹਾਂ ਦੇ ਫੰਡ ਬਣਾਈ ਬੈਠੇ ਆ ਸੈਂਟਰ ਦੇ ਵਿੱਚ, ਕਈ ਇਸ ਤਰ੍ਹਾਂ ਦੇ ਫੰਡ ਜਥੇ ਆਪਣੀਆਂ ਸਿਆਸੀ ਪਾਰਟੀਆਂ ਦਾ ਬਣਾਈ ਬੈਠੇ, ਜਿਹਨੂੰ ਹਿੰਦੁਸਤਾਨ ਦਾ ਕੋਈ ਵੀ, ਭਾਰਤ ਦਾ ਕੋਈ ਵੀ ਉਹਨੂੰ ਆਡਿਟ ਨਹੀਂ ਕਰ ਸਕਦਾ ਅਤੇ ਆਪਦੀ ਮਰਜ਼ੀ ਨਾਲ ਜਿੱਥੇ ਖਰਚ ਸਕਦਾ, ਨਾ ਕੋਈ ਉਹਦੇ ਬਾਰੇ ਪੁੱਛ ਸਕਦਾ। ਇਸੇ ਤਰ੍ਹਾਂ ਸੈੱਸ ਤਾਂ ਲੈ ਲਿਆ, ਬਿਜਲੀ ਬਿੱਲਾਂ 'ਤੇ ਲਾਇਆ, ਹੋਰ ਕਈ ਥਾਵਾਂ 'ਤੇ ਲਾਇਆ ਸੀ ਉਹਨਾਂ ਨੇ, ਲੈ ਲੈ ਕੇ ਖਾਈ ਜਾਂਦੇ। ਕਿੱਥੇ ਉਹ ਸ਼ਰਾਬ ਦੀਆਂ ਬੋਤਲਾਂ 'ਤੇ ਵੀ ਤੁਸੀਂ ਵੇਖੋ ਵੀ ਉਹਦੇ 'ਤੇ ਵੀ ਸੈੱਸ ਜਿਹੜਾ ਉਹ ਲੱਗਿਆ, ਕਿੱਥੇ ਦੱਸੋ ਇਹਨਾਂ ਨੇ ਵਰਤਿਆ ਕਿਤੇ?
ਇਹ ਤਾਂ ਸਿਰਫ ਵਿਖਾਵੇ ਆ।
ਇਹ ਅਵਾਰਾ ਪਸ਼ੂਆਂ ਬਾਰੇ ਅਸੀਂ ਜੀ ਕਈ ਵਾਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਡੀ ਸੀ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਹਾਂ ਕਿ ਜਦੋਂ ਸਾਡੇ ਸਾਰਾ ਮੁਲਕ ਗਊ ਸੈਸ ਭਰਦਾ, ਅਸੀਂ ਟੈਕਸ ਦਿੰਦੇ ਹਾਂ, ਇਹ ਗਊਸ਼ਾਲਾ ਦਾ ਪ੍ਰਬੰਧ ਕੀਤਾ ਜਾਵੇ। ਉਹਨਾਂ ਨੇ ਕਿਹਾ ਸੀ ਵੀ ਸਾਡੇ ਕਈ ਦੋ ਤਿੰਨ ਗਊਸ਼ਾਲਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚੱਲਦੀਆਂ। ਅਸੀਂ ਆਖਿਆ ਫਿਰ ਜੇ ਚੱਲਦੀਆਂ ਤਾਂ ਫਿਰ ਇਹ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ। ਸਾਡਾ ਹਿੰਦੂ ਭਾਈਚਾਰਾ ਜਾਂ ਸਿੱਖਾਂ ਭਾਈਚਾਰਾ ਜਿਹੜੀ ਤੁਸੀਂ ਪਾੜ ਪਾਉਣ ਨੂੰ ਫਿਰਦੇ ਆ ਗਊਆਂ ਦੇ ਨਾਂ 'ਤੇ, ਉਹ ਨਾ ਪਵਾਇਆ ਜਾਵੇ ਇਹਨਾਂ ਦਾ, ਕਿਉਂਕਿ ਜਦੋਂ ਸਾਡੇ ਬੱਚੇ ਸਕੂਲ ਆਉਂਦੇ ਆ, ਅਵਾਰਾ ਪਸ਼ੂ ਰਾਹ 'ਚ ਖੜ੍ਹੇ ਹੁੰਦੇ ਆ ਅਤੇ ਬੱਚਿਆਂ ਦੇ ਵਹੀਕਲ ਸੰਭਲਦੇ ਨਹੀਂ, ਉਹਨਾਂ ਦੇ ਜ਼ਿਆਦਾਤਰ ਐਕਸੀਡੈਂਟ ਹੁੰਦੇ ਆ। ਜਦੋਂ ਰਾਤ ਨੂੰ ਫਿਰ ਸਾਡੇ ਕਾਰਾਂ ਵਾਲੇ ਜਾਂ ਕੋਈ ਹੋਰ ਵਹੀਕਲ ਲੰਘਦੇ ਆ, ਉਹਨਾਂ ਨੂੰ ਵੀ ਫਿਰ ਜਦੋਂ ਰਾਹ 'ਤੇ ਪਸ਼ੂ ਹੁੰਦੇ ਆ, ਉਹਨਾਂ ਦੇ ਵੀ ਐਕਸੀਡੈਂਟ ਹੁੰਦੇ ਆ। ਸੋ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸਾਡੀ ਸਰਕਾਰ ਨੂੰ ਅਪੀਲ ਆ ਕਿ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਨਹੀਂ ਆਉਣ ਵਾਲੇ ਟਾਈਮ ਤੱਕ ਜਥੇਬੰਦੀਆਂ ਸੋਚ ਕੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਲਗਾਤਾਰ ਮਾਵਾਂ ਦੇ ਪੁੱਤ ਮਰ ਰਹੇ ਆ, ਲਗਾਤਾਰ ਸੱਥਰ ਵਿਛ ਰਹੇ ਆ, ਇਹ ਬਹੁਤ ਵੱਡੀ ਸਮੱਸਿਆ ਹੈਗੀ ਆ। ਇਹਦੇ ਇਹਦੇ 'ਚ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਅਸੀਂ ਇਹ ਇਹ ਤੇ ਸਰਕਾਰ ਨੂੰ ਪੈਨਲ ਇੱਕ ਬਣਾ ਕੇ ਇੱਕ ਵਿਸ਼ਾ ਬਣਾਉਣਾ ਚਾਹੀਦਾ ਵੀ ਇਹਨਾਂ ਦੀ ਸਿਹਤ ਹੈ, ਸੋ ਸਿਹਤ ਸੰਭਾਲ ਵਾਸਤੇ, ਇਹਨਾਂ ਨੂੰ ਰਹਿਣ ਦੇ ਵਾਸਤੇ, ਇਹਨਾਂ ਦੇ ਹਰੇ ਚਾਰੇ ਵਾਸਤੇ ਸਾਰਿਆਂ ਦਾ ਜਿਹੜਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ।
ਕਾਊ ਸੈਸ ਲਿੱਤਾ ਜਾ ਰਿਹਾ ਪਰ ਕੋਈ ਹੱਲ ਨਹੀਂ ਕੀਤਾ ਜਾ ਰਿਹਾ।
ਦੇਖੋ, ਸਰਕਾਰ ਤਾਂ ਆਪਦੇ ਨਾ ਜਿਹੜੇ ਲੱਗੇ ਹੋਏ ਆ ਫਲੈਕਸ ਬੋਰਡਾਂ ਤੇ ਲੱਗੀ ਹੋਈ ਆ। ਜਿੰਨਾ ਪੈਸਾ ਫਲੈਕਸ ਬੋਰਡਾਂ ਤੇ ਲੱਗ ਰਿਹਾ, ਮਸ਼ਹੂਰੀ ਵਾਸਤੇ ਲੱਗ ਰਿਹਾ ਜਾਂ ਹੋਰ ਕਿਸੇ ਫਾਲਤੂ ਖਰਚਿਆਂ ਤੇ ਲੱਗ ਰਿਹਾ, ਜੇ ਉਹਨਾਂ ਪ੍ਰਬੰਧ, ਉਹਨਾਂ ਧਿਆਨ ਇਹ ਲੋਕਾਂ ਵੱਲ ਜਾਂ ਪਸ਼ੂ ਜੀਅ ਜੰਤ ਵੱਲ ਦਿੱਤਾ ਜਾਵੇ ਤਾਂ ਹੋ ਸਕਦਾ ਮਸਲਾ ਠੀਕ ਹੋ ਸਕਦਾ ਸੀ।
ਇਹ ਜਿਹੜਾ ਗਊ ਸੈਸ ਲੈਂਦੀ ਆ ਸਰਕਾਰ, ਪਰ ਉਹ ਗਊਆਂ ਨੂੰ ਸਾਂਭਣ ਵਾਸਤੇ ਨਹੀਂ ਲਾ ਰਹੀ। ਉਹ ਆਪਦੀਆਂ ਜਿਹੜੇ ਇਹ ਲੀਡਰ ਸਾਹਿਬਾਨ ਆ, ਮੁੱਖ ਮੰਤਰੀ ਹੋਏ ਜਾਂ ਉਹਨਾਂ ਦੇ ਮੰਤਰੀ ਹੋਏ, ਆਪਦੀਆਂ ਤਿਜੋਰੀਆਂ ਭਰਨ ਵਾਸਤੇ ਹੀ ਲਾ ਰਹੇ ਆ। ਉਹਨਾਂ ਨੂੰ ਜੇ ਸਹੀ ਲਾਇਆ ਜਾਵੇ ਤਾਂ ਜਿਹੜੀਆਂ ਅੱਜ ਸਾਡੀਆਂ ਗਊਆਂ ਅਵਾਰਾ ਸ਼ਹਿਰਾਂ 'ਚ ਤੁਰੀਆਂ ਫਿਰਦੀਆਂ ਜਾਂ ਪਿੰਡਾਂ 'ਚ ਜੋ ਸੜਕਾਂ 'ਤੇ ਹਾਦਸਿਆਂ ਦਾ ਕਾਰਨ ਬਣਦੀਆਂ, ਦੁਰਘਟਨਾ ਨਾਲ ਜਿਸ ਨਾਲ ਸਾਡੇ ਕੀਮਤੀ ਜਾਨਾਂ ਜਾਂਦੀਆਂ, ਤੇ ਜੇਕਰ ਉਹ ਪੈਸਾ ਸਹੀ ਥਾਂ 'ਤੇ ਲਾ ਕੇ ਇਹਨਾਂ ਦੇ ਸਾਂਭ ਸੰਭਾਲ ਲਈ ਲਾਇਆ ਜਾਵੇ ਤਾਂ ਇਹ ਜਿਹੜੀਆਂ ਦੁਰਘਟਨਾ ਤੋਂ ਵੀ ਬਚਾ ਸਕਦਾ। ਇਹ ਸਿਰਫ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਹੀ ਇਹ ਦੁਰਘਟਨਾ ਹੋ ਰਹੀਆਂ। ਪਰ ਮੈਂ ਇੱਕ ਹੋਰ ਵੀ ਇੱਥੋਂ ਤੁਹਾਡੇ ਮੀਡੀਅਮ ਰਾਹੀਂ ਕਹਿਣਾ ਚਾਹੁੰਦਾ ਵੀ ਦਸ ਜੂਨ ਨੂੰ ਮਾਨਸਾ 'ਚ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨੇ ਇੱਕ ਕੈਬਨਿਟ ਮੀਟਿੰਗ ਕੀਤੀ ਸੀ। ਜਦੋਂ ਕਹਿੰਦੇ ਸੀ, ਜਦੋਂ ਰਾਜ ਦੇ ਭਾਗ ਦੇ ਵਿੱਚ ਆਈ ਆਈ ਸਰਕਾਰ ਤਾਂ ਕਹਿੰਦੇ ਸੀ ਵੀ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ। ਉਦੋਂ ਉਹ ਉੱਥੇ ਕੈਬਨਿਟ ਮੀਟਿੰਗ ਕੀਤੀ ਸੀ ਮਾਨਸਾ, ਤਾਂ ਉਸ ਵੇਲੇ ਕਿਸਾਨ ਜਥੇਬੰਦੀਆਂ ਤੇ ਜਿਹੜੀਆਂ ਵੀ ਸ਼ਹਿਰੀ ਜਥੇਬੰਦੀਆਂ ਨੇ ਇਹ ਮੁੱਦਾ ਉਠਾਇਆ ਸੀ ਕਿ ਮਾਨਸਾ ਏਰੀਆ 'ਚ ਪਸ਼ੂਆਂ ਦਾ ਜ਼ਿਆਦਾ ਕਰੋਪ ਹੈ, ਆਪਣੇ ਏਰੀਆ ਨੂੰ ਵੀ ਜ਼ਿਆਦਾ ਕਰੋਪ ਹੈ, ਤੇ ਵੀ ਇਹ ਸਾਡਾ ਹੱਲ ਕਰੋ। ਤਾਂ ਉਸ ਵੇਲੇ ਜਿਹੜੀ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਫੈਸਲਾ ਦਿੱਤਾ ਸੀ ਮੁੱਖ ਮੰਤਰੀ ਨੇ, ਐਲਾਨ ਕੀਤਾ ਸੀ ਸਪੈਸ਼ਲ ਸਪੈਸ਼ਲ ਵੀ ਆਉਂਦੇ ਦਿਨਾਂ 'ਚ ਅਸੀਂ ਪਸ਼ੂਆਂ ਦੀ ਸਾਂਭ ਸੰਭਾਲ ਲਈ ਕੋਈ ਇੱਕ ਰਣਨੀਤੀ ਬਣਾ ਕੇ, ਕੋਈ ਤਿਆਰ ਕਰਕੇ ਇਹਨਾਂ ਦੀ ਸਮੱਸਿਆ ਦਾ ਹੱਲ ਕਰਾਂਗੇ। ਪਰ ਅੱਜ ਕਿੰਨਾ ਚਿਰ ਹੋ ਗਿਆ, ਸਾਡੇ ਮੁੱਖ ਮੰਤਰੀ ਭੁੱਲ ਗਏ ਹੈ। ਤੇ ਲੋਕ ਸੰਘਰਸ਼ ਹਜੂਮ ਕਿਸਾਨ ਜਥੇਬੰਦੀ ਵੱਲੋਂ ਮੈਂ ਉਹਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਜੈਤਗਿੱਲ ਬੋਲ ਰਿਹਾ। ਤਾਂ ਅਸੀਂ ਡੀ ਆਪਣੇ ਐਸਡੀਐਮ ਸਾਮਾ ਸਾਹਿਬ ਦੇ ਜਾ ਕੇ ਇਹ ਮੰਗ ਪੱਤਰ ਵੀ ਦਿੱਤਾ ਸੀ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਦਸ ਜੂਨ ਨੂੰ ਕੈਬਨਿਟ ਵਿੱਚ ਮੁੱਖ ਮੰਤਰੀ ਸਾਹਿਬ, ਉਹ ਪੂਰਾ ਕਰੋ, ਪਰ ਹਜੇ ਤੱਕ ਨਹੀਂ ਪੂਰਾ ਕੀਤਾ। ਪਰ ਹੁਣ ਜੇਕਰ ਇਸੇ ਤਰ੍ਹਾਂ ਰਿਹਾ ਤਾਂ ਸ਼ਾਇਦ ਅਸੀਂ ਕੋਈ ਆਪਦਾ ਹੋਰ ਪਸ਼ੂਆਂ ਨੂੰ ਸਾਂਭਣ ਵਾਸਤੇ ਸਰਕਾਰ ਨੂੰ ਕੋਈ ਮੰਗ ਪੱਤਰ ਦੇਵਾਂਗੇ ਆਉਂਦੇ ਦਿਨਾਂ 'ਚ ਕਿ ਜਿਹੜਾ ਹੈਗੀਆਂ ਇਹ ਜਿਹੜੀਆਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਠੀਕ ਕੀਤੀ ਹੈ। ਹੁਣ ਜੈਤੋ ਦੇ ਵਿੱਚ ਦੇਖੋ ਕਿੰਨਾ ਬੁਰਾ ਹਾਲ ਹੈ। ਆਪਣਾ ਬਿਜਲੀ ਦਫ਼ਤਰ ਕੋਲੇ ਲੰਘਣ ਨੂੰ ਥਾਂ ਨਹੀਂ, ਜਿੱਥੋਂ ਦੀ ਵੱਡੇ ਵਹੀਕਲ ਲੰਘਦੇ ਆ, ਉੱਥੇ ਇੱਕ ਕੂੜੇ ਦੇ ਢੇਰ ਲੱਗੇ ਹੁੰਦੇ ਆ, ਉਹਦੇ ਉੱਤੇ ਹੀ ਖੜੀਆਂ ਰਹਿੰਦੀਆਂ ਸਾਰੀਆਂ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਤੇ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੈਤੋ ਦੀਆਂ ਜਿਹੜੀਆਂ ਅਵਾਰਾ ਪਸ਼ੂ ਆ ਨਾ, ਇਹਨਾਂ ਦੀ ਛੇਤੀ ਤੋਂ ਤੁਸੀਂ ਸੰਭਾਲ ਕੀਤੀ ਜਾਵੇ ਤਾਂ ਜੋ ਜਿਹੜੇ ਹਾਦਸੇ ਹੁੰਦੇ ਆ ਸੜਕਾਂ ਤੇ ਉਹ ਆਉਣੋਂ ਹਟ ਜਾਣ।